ਹਾਂਜੀ ਦੋਸਤੋ, ਅੱਜ ਦੀ ਵੀਡੀਓ ਵਿੱਚ ਆਪਾਂ ਗੱਲ ਕਰਾਂਗੇ AI Technology। ਜਿਹੜੀ AI Technology ਆ, ਇਹ ਸ਼ਾਇਦ ਬੈਨੀਫਿਟ ਵਾਸਤੇ, ਕੋਈ ਚੰਗੇ ਕੰਮਾਂ ਲਈ ਯੂਜ਼ ਹੋਣ ਦੇ ਲਈ ਬਣਾਈ ਗਈ ਸੀ ਹੋਣੀ ਹੈ, ਕਿਉਂਕਿ ਕੋਈ ਵੀ ਜੇਕਰ ਗੱਲ ਕਰੀਏ ਤਾਂ ਆਪਾਂ ਚੀਜ਼ ਆ ਜਿਹੜੀ ਉਹ ਫਾਇਦੇਮੰਦ ਸਾਬਤ ਕਰਨ ਦੇ ਲਈ, ਫਾਇਦੇ ਦੇ ਲਈ ਬਣਾਈ ਜਾਂਦੀ ਆ, ਪਰ ਇਹਦਾ ਦੁਰਉਪਯੋਗ ਆ ਜਿਹੜਾ ਉਹ ਸਭ ਤੋਂ ਪਹਿਲਾਂ ਹੋਣ ਲੱਗ ਜਾਂਦਾ। ਸੋ AI ਦੇ ਥਰੂ ਨੇ ਜਿਹੜੀਆਂ ਬੱਚਿਆਂ ਦੀ ਵੀਡੀਓ ਕ੍ਰੀਏਟ ਕਰਕੇ ਬਣਾਈ ਜਾਂਦੇ ਨੇ। ਕਿਸੇ 'ਚ ਕਿਹਾ ਜਾਂਦਾ ਵੀ ਪੈਦਾ ਹੋ ਕੇ ਕਿਵੇਂ ਲੱਗ ਰਿਹਾ ਜਾਂ ਵੀ ਕੀ ਚਾਹੀਦਾ, ਤੁਸੀਂ ਕੀ ਭਾਲਦੇ ਹੋ ਪਹਿਲਾਂ, ਤਾਂ ਉਹ 'ਚ ਕਿਹਾ ਜਾਂਦਾ ਮੇਰੀ ਸ਼ਾਦੀ ਕਰਾ ਦਿਓ, ਚੁੰਮਾ ਲੈਣਾ, ਫਲਾਣਾ ਢਿਮਕਾ। ਸੋ ਇਹ ਕਿਸ ਤਰ੍ਹਾਂ ਦੇ ਵੱਲ ਆਪਾਂ ਆਪਦੇ ਭਾਰਤ ਦੇਸ਼ ਨੂੰ ਲਿਜਾ ਰਹੇ ਹਾਂ ਆਪਾਂ। ਸੋ ਇਸ ਤਰ੍ਹਾਂ ਦੀਆਂ ਵੀਡੀਓਜ਼ ਪੰਜਾਬੀ ਦੇ ਵਿੱਚ ਵੀ ਮੈਂ ਅੱਜ ਹੀ ਦੇਖੇ ਨੇ, ਪੰਜਾਬੀ ਦੇ ਵਿੱਚ ਵੀ ਕ੍ਰੀਏਟ ਕਰਨ ਲੱਗ ਗਏ AI ਦੇ ਥਰੂ। ਸੋ AI ਦਾ ਦੁਰਉਪਯੋਗ ਨਾ ਕਰੋ ਯਾਰ। ਜੇ ਇਹ ਹੁਣ ਬੱਚੇ ਵੀ ਐਕਟਿਵ ਨੇ ਤੇ ਬੱਚਿਆਂ 'ਤੇ ਕੀ ਮਾੜਾ ਪ੍ਰਭਾਵ ਪਊਗਾ, ਚੰਗਾ ਤਾਂ ਨਹੀਂ ਪੈਣ ਲੱਗਾ। ਸੋ ਇਸ ਕਰਕੇ ਬਚੋ, ਅਜਿਹੀ ਵੀਡੀਓ ਨੂੰ ਲਾਈਕ ਤੇ ਸ਼ੇਅਰ ਵੀ ਨਾ ਕੀਤਾ ਜਾਵੇ। ਸੋ ਇਹ ਮੇਰੀ ਛੋਟੀ ਜਿਹੀ ਬੇਨਤੀ ਆ ਸਾਰਿਆਂ ਦੇ ਭਾਰਤ ਵਾਸੀਆਂ ਦੇ ਫਾਇਦੇ ਦੇ ਵਿੱਚ ਆ ਇਹ, ਆਪਣੀ ਸੰਸਕ੍ਰਿਤੀ ਅਲੋਪ ਹੋ ਜੂਗੀ ਇਹ ਚੀਜ਼ ਨਾਲ, ਸੋ ਬਚੋ।